ਸਸੀ ਕਾ ਜੀ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਾਰੀ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹਵਾਣਾ ਮੇਰੇ ਵਿਚਾਰ ਆਉਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਏ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੈਂ ਮੰਨਣਾ ਜੀ ਮੈਂ ਵੀ ਗਲਤਾਂ ਹਨਾ ਹੋ ਸਕਦਾ ਮੈਂ ਆਪਣੇ ਵਿਚਾਰਾਂ ਨਾਲੋਂ ਕਈ ਵਾਰ ਬੰਦ ਲੱਗਦਾ ਮੈਂ ਸਹੀ ਆ ਹਾਂ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਸਮੇਂ ਮਾਫੀ ਚਾਹਨਾ ਮੈਂ ਸੌਰੀ ਸੇ ਕਹੋਂ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਾਂ ਨਾ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨਾ ਮੈਂ ਹੁਣ ਗਾਣਿਆਂ ਦਾ ਕੀ ਜਲਦ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਕਹਣਾ ਵੀ ਸਿੱਖ ਕੌਣ ਤੇ ਸੀ ਕਿੱਦਾਂ ਮਿਲ ਸਕ ਕਰਾਂਗੇ ਇਦਲੀ ਤਾਂ ਸੀ ਇੱਕ ਵਾਰੀ 1000 ਵਾਰ ਬਿਨਾਂ ਗੱਲ ਕੀ ਮਾਫੀ ਮੰਗਾ ਦੇ ਕਿਉਂਕਿ ਅੱਡੀ ਅੱਡੀ ਦੇਣਾ ਸਾਡੇ ਐ ਸਾਡੇ ਸਿੱਖ ਫੌਮ ਦੀ ਸਾਨੂੰ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਹੋਣਾ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜਕੱਲ ਪਖੰਡ ਕਰਦੇ ਵੀ ਦੋ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂਗੜਾ ਫਲਾਣਾ ਮੈਂ ਕਹਿ ਵੀ ਸਾਡੇ ਤਸਵੀਰ ਸਪੇਤਾ ਤਾਂ ਖੁਦ ਆਪ ਦੇ ਆਪ ਇੱਕ ਚਮਤਕਾਰ ਸੀਗਾ ਹਣਾ ਉਹ ਜੇ ਚਮਤਕਾਰ ਮੱਲ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜਿਆ ਫਨਾਵਾ ਲਿਖਣ ਵਾਲੇ ਹਨ ਤੇ ਉਹ ਕੰਨੇ ਕਹਿੰਦੀ ਸੀ ਕਿ ਉਹ ਕਦੇ ਵੀ ਗਿਆਨ ਹੈ ਹਾਂ ਸੱਚ ਦੇ ਮੂਰੇ ਝੁਕਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਆ ਜੈ ਸਿਕਾਂ ਤੇ ਚੜ੍ਹਦੀ ਕਲਾ 'ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫੇਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ 'ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ